ਨਾ ਮੇਰੀ ਗੱਲ ਸੁਣ ਭੈਣੇ, ਇੱਥੇ ਲੱਗੀ ਪਈ ਆ, ਕੀ ਕਰੀ ਕੀ ਜਾਨੀ ਆ ਤੂੰ? ਰੋਟੀਆਂ ਨਹੀਂ ਪਕਾਈਆਂ, ਮੇਰਾ ਬੰਦਾ ਭੁੱਖਾ ਤੁਰ ਗਿਆ ਲੈ ਕੰਮ ਤੇ। ਕਿਉਂ?
ਨਾ ਜੇ ਤੈਨੂੰ ਆਪਦੇ ਬੰਦੇ ਦਾ ਤਰਸ ਆਉਂਦਾ, ਦੋ ਰੋਟੀਆਂ ਨਹੀਂ ਲਾ ਕੇ ਦੇ ਸਕਦੀ ਸੀ?
ਕਿਉਂ ਮੈਂ ਰੋਟੀਆਂ ਕਿਉਂ ਲਾਵਾਂ? ਰੋਟੀਆਂ ਤੇਰਾ ਸੁਬਾਹ ਦੀ ਤੇਰੀ ਡਿਊਟੀ ਆ ਵੀ ਸੁਬਾਹ ਨੂੰ ਤੂੰ ਰੋਟੀਆਂ ਲਾਉਣੀਆਂ ਤੇ ਸ਼ਾਮ ਨੂੰ ਮੈਂ। ਤੇ ਹੁਣ ਜਦੋਂ ਤੇਰੀ ਡਿਊਟੀ ਆ, ਤੇਰਾ ਹੱਕ ਬਣਦਾ ਵੀ ਉਹਦੇ ਦੋ ਪਰੌਂਠੇ ਥੱਪ ਕੇ ਪਾ ਦਿੰਦੀ ਟਿਫਨ ਦੇ ਵਿੱਚ।
ਨਾ ਮੇਰੀ ਗੱਲ ਸੁਣ, ਮੈਂ ਕੀ ਵਿਹਲੀ ਸੀ? ਜੇ ਤੈਨੂੰ ਇੰਨਾ ਲੱਖਣਾ ਨਾ ਵੀ ਮੇਰਾ ਬੰਦਾ ਡਿਊਟੀ ਤੇ ਜਾਂਦਾ, ਤੈਨੂੰ ਤਰਸ ਇੰਨਾ ਆਇਆ, ਜੇ ਤੈਨੂੰ ਤਰਸ ਆਉਂਦਾ ਨਾ ਲਾ ਕੇ ਪਾ ਦਿੰਦੀ। ਤੂੰ ਵੀ ਐ ਇੱਧਰ ਪਸ਼ੂਆਂ ਕੰਨੀ ਹੋ ਕੇ ਵੇਖ ਲੈਂਦੀ, ਅੱਜ ਪਸ਼ੂ ਸਾਂਭਣ ਵਾਲਾ ਕੋਈ ਨਹੀਂ ਸੀ।
ਤੇ ਹੁਣ ਮੈਨੂੰ ਤਾਂ ਐ ਸੀ ਨਾ, ਮੈਂ ਤਾਂ ਤੇਰੇ ਸਿਰ ਤੇ ਕੰਮ ਛੱਡਤਾ ਵੀ ਚੱਲ ਮੈਂ ਝਾੜੂ ਪੋਚਾ ਕਰੀ ਜਾਨੀ ਆ, ਅੰਦਰ ਮੈਂ ਤਾਂ ਆਹੀ ਕੰਮ ਕਰਦੀ ਰਹਿ ਗਈ, ਰਸੋਈ ਅੰਦਰਲੀ ਝਾੜੀ ਗਈ ਤੇ ਮੈਂ ਕਿਹਾ ਚੱਲ ਪਕਾ ਤੀਆਂ ਹੋਣੀਆਂ ਰੋਟੀਆਂ। ਜਦੋਂ ਮੈਂ ਦੇਖਿਆ ਤਾਂ ਟਿਫਨ ਤਾਂ ਹੋ ਪਿਆ ਲੈ।
ਤੇ ਟਿਫਨ ਨੇ ਤਾਂ ਪਿਆ ਹੀ ਹੋਣਾ, ਰੋਜ਼ ਹੀ ਪਕਾਉਂਦੀ ਸੀ। ਜੇ ਅੱਜ ਮੈਂ ਲੇਟ ਹੋ ਗਈ, ਜੇ ਇੱਧਰ ਪਸ਼ੂਆਂ ਕੰਨੀ ਤੈਨੂੰ ਪਤਾ ਨਹੀਂ ਵੀ ਝੋਟੀ ਸੂਈ ਐ, ਝੋਟੀ ਨੂੰ ਸਾਂਭਣ ਵਾਲਾ ਨਹੀਂ ਸੀ ਕੋਈ।
ਚੱਲ ਝੂਟੀ ਸੂਈ ਦਾ ਮੈਨੂੰ ਪਤਾ, ਗੱਲ ਕਰ, ਤੂੰ ਮੈਨੂੰ ਮਾੜਾ ਜਿਹਾ ਦੱਸ ਤਾਂ ਦਿੰਦੀ ਵੀ ਭਾਈ ਮੈਂ ਤੇਰੇ ਬੰਦੇ ਦੀ ਰੋਟੀ ਨੀ ਪਕਾਉਂਦੀ। ਗੱਲ ਤਾਂ ਇਹ ਆ, ਦਿਲ 'ਚ ਖਾਰ ਰੱਖਦੀ ਆ ਤੂੰ ਜਾਣ ਕੇ ਮੇਰਾ ਬੰਦਾ ਭੁੱਖਾ, ਤੈਨੂੰ ਆਏ ਆ ਵੀ ਭੁੱਖਾ ਤਾਂ ਆ, ਆਪੇ ਡਿਊਟੀ ਤੋਂ ਹਟ ਜੂਗਾ ਅੱਕ ਕੇ।
ਨਹੀਂ ਮੈਂ ਖਾਰ ਕਾਹਦੀ ਰੱਖਣੀ ਐ, ਤੂੰ ਤਾਂ ਤੜਕੇ ਹੀ ਅੰਦਰ ਵੜ ਜਾਨੀ ਆ, ਮੁੜ ਕੇ ਬਾਹਰ ਨਹੀਂ ਨਿਕਲਦੀ। ਬਾਹਰਲੀ ਬਿੜਕ ਵੀ ਲੈ ਲਿਆ ਕਰ, ਤਾਈਆਂ ਤਾਂ ਗੋਰੀ ਚਿੱਟੀ ਐ, ਮੇਰੇ ਵਰਗੀ ਕਾਲੀ ਧੂਏ ਵਰਗੀ ਹੋਈ ਪਈ ਐ।
ਨਾ ਤੂੰ ਐ ਵਰਗੀ ਮੈਂ ਤੈਨੂੰ ਕੀਤਾਗਾ, ਉਹ ਤੂੰ ਰੱਬ ਨੂੰ ਦੋਸ਼ ਦੇ, ਮੈਨੂੰ ਨਾ ਦੇ। ਨਾਲੇ ਇੰਨੀ ਵੀ ਹੈ ਨੀ ਤੂੰ ਵਰਗੀ ਜਿੰਨੀ ਤੂੰ ਕਹੀ ਜਾਨੀ ਆਪਦੇ ਆਪ ਨੂੰ। ਮੈਂ ਦੇਖਿਆ ਤੈਨੂੰ ਜਦੋਂ ਲਾਈ ਜਾਨੀ ਹੁੰਦੀ ਆ ਬਲੀਚਾਂ ਅੰਦਰ ਵੜ ਵੜ ਕੇ ਬਹਿ ਕੇ।
ਨਹੀਂ ਉਹ ਤਾਂ ਲਾਉਣੀਆਂ ਹੀ ਐ, ਅਗਲਾ ਮੂੰਹ ਆਪਦਾ ਸਮਾਰ ਕੇ ਹੀ ਰੱਖਦਾ ਹੁੰਦਾ ਐ ਥੋੜੀ। ਹੋਰ ਮੈਂ ਸਾਰਾ ਦਿਨ ਜੇ ਗੋਹਾ ਸਿੱਟਦੀ ਆ, ਗੋਹਾ ਹੀ ਮਲ ਕੇ ਰੱਖਾਂ।
ਬਸ ਫਿਰ ਆਹ ਗੱਲ ਤੇ ਆ ਜਾ, ਅਗਲਾ ਆਪਦਾ ਮੂੰਹ ਸਿਰ ਕੇ ਸਮਾਰ ਕੇ ਹੀ ਰੱਖਦਾ ਹੁੰਦਾ, ਫਿਰ ਮੈਂ ਵੀ ਤਾਂ ਸਮਾਰ ਕੇ ਹੀ ਰੱਖੂੰਗੀ। ਮੈਂ ਤਾਂ ਤੋਂ ਛੋਟੀ ਆ, ਬਾਅਦ ਚ ਆਈ ਆ ਵਿਆਹੀ, ਠੀਕ ਆ? ਮੈਂ ਥੋੜੀ ਹੁਣ ਰੁਲ ਖੁਲ ਕੇ ਰਹੂੰਗੀ। ਲੋਕ ਦੇਖ ਲੈਂਦੇ ਆ, ਅਗਲਾ ਕਹਿੰਦਾ ਲੈ ਇਹੋ ਜਿਹੀ ਆ ਬਹੂ। ਬਾਕੀ ਸਿਰੇ ਮੇਰੇ ਘਰ ਵਾਲਾ ਡਿਊਟੀ ਕਰਦਾ, ਕੋਈ ਉਹ ਤਾਂ ਹੈ ਨੀ ਵੀ ਖੇਤਾਂ 'ਚ ਆਹ ਦਿਹਾੜੀਆਂ ਵਾਂਗੂ ਲੱਗਿਆ ਰਹੂਗਾ ਚੌਵੀ ਘੰਟੇ। ਅਹ, ਖੇ- ਕਹਿੰਦੇ ਹੁੰਦੇ ਆ ਖੇ ਕੱਖਾਂ ਨਾਲ ਕੱਖ ਹੋਇਆ ਰਹਿੰਦਾ ਗਾ।
ਨਹੀਂ ਮੇਰੀ ਗੱਲ ਸੁਣ, ਦਿਹਾੜੀ ਨਹੀਂ ਉਹ ਕਰਦਾ, ਵੀਹ ਕਿੱਲਿਆਂ ਵੀਹ ਕਿੱਲਿਆਂ ਦੀ ਖੇਤੀ ਕੱਲਾ ਕਰਦਾ।
ਨੀ
ਨਾਲੇ ਜਿਹੜੀ ਗੱਲ ਨੂੰ ਤੂੰ ਕਹਿੰਦੀ ਐ ਨਾ ਉਹ ਦਿਹਾੜੀ ਤੇ ਉਸੇ ਦੀ ਫਸਲ ਖਾਨੀ ਐ ਸਾਰਾ ਦਿਨ, ਤੜਕੇ ਆਥਣੇ ਦੁਪਹਿਰੇ ਵੀ ਰੋਟੀਆਂ ਖਾਨੀ ਐ ਤੂੰ।
ਅੱਛਾ, ਤੁਹਾਡੀ ਛੇ ਮਹੀਨਿਆਂ ਤੋਂ ਆਉਂਦੀ ਉਹ ਤਾਂ ਹੋ ਗਈ ਫਸਲ, ਤੇ ਜਿਹੜੀ ਸਾਡੀ ਹਰ ਮਹੀਨੇ ਆਉਂਦੀ ਆ ਉਹ ਵੀ ਫਸਲ ਤੋਂ ਵੱਧ ਕੇ ਆ ਤਨਖਾਹ। ਹਾਂ, ਜਿਹੜੀ ਖਾਂਦੇ ਹੋ।
ਨਹੀਂ ਬੰਦਾ ਤਾਂ ਤੇਰਾ ਹੁਣ ਕਮਾਉਣ ਲੱਗਿਆ, ਉਦੋਂ ਪਹਿਲਾਂ ਤਾਂ ਜ਼ਮੀਨ ਦੇ ਸਿਰ ਤੇ ਹੀ ਟਾਈਮ ਪਾਸ ਹੁੰਦਾ ਸੀ।
ਉਦੋਂ ਪਹਿਲਾਂ ਜੋ ਮਰਜ਼ੀ ਸੀ, ਜਿੱਦਣ ਦੀ ਮੈਂ ਆਈ ਆ ਮੈਂ ਤਾਂ ਇਹੀ ਗੱਲ ਦੇਖਦੀ ਆ ਵੀ ਹਰ ਮਹੀਨੇ ਭੱਜੀ ਆਉਣੀ ਹੁੰਦੀ ਆ। ਲਿਆ ਬੰਟੂ ਦਈ ਮੈਨੂੰ ਪੈਸੇ ਜਿਹੜੇ ਆ ਗਏ, ਉਦੋਂ ਤਾਂ ਹੀ ਕਰਦੀ ਹੁੰਨੀ ਆ।
ਨਹੀਂ ਬੰਟੂ ਤਾਂ ਬਥੇਰੇ ਲਾਏ ਐ, ਜੇ ਪੈਸੇ ਮੰਗ ਲੈਨੇ ਆ ਉਹ ਤੇ ਲਾਏ ਵੀ ਬਥੇਰੇ ਐ।
ਨੀ ਲਾਉਣ ਨੂੰ ਤੂੰ ਲਾ ਤੇ ਤੂੰ ਉਹਦੀ ਮਾਂ ਸੀਗੀ। ਨੀ ਹਾਏ ਨੀ, ਮੈਥੋਂ ਤਾਂ ਮਾਂ ਤੋਂ ਜ਼ਿਆਦਾ ਆ, ਆਪ ਤਾਂ ਬੁੜੀ ਬੁੜਾ ਜਾ ਕੇ ਬਹਿ ਗਿਆ ਬਾਹਰ, ਇੱਥੇ ਸਾਨੂੰ ਸਿਆਪਾ ਪਾ ਕੇ ਰੱਖਤਾ। ਪੈਸੇ ਉਹਨਾਂ ਨੇ ਲਾਏ ਨਾ, ਤੂੰ ਆਪਦਾ ਕਰੀ ਜਾਂਦੀ ਆ, ਤੂੰ ਭਰਜਾਈ ਆ, ਮਾਂ ਨੀ ਹੈਗੀ ਉਹਦੀ ਕੋਈ।
ਨਹੀਂ ਮੇਰੀ ਗੱਲ ਸੁਣ, ਜਦੋਂ ਮੈਂ ਆਈ ਆ ਉਦੋਂ ਤਾਂ ਛੋਟਾ ਜਿਹਾ ਸੀ ਬੰਟੂ, ਮੇਰੇ ਭਾਅ ਦਾ ਤਾਂ ਉਹ ਮੇਰਾ ਜਵਾਕ ਹੀ ਆ। ਨਾਲੇ ਨਾ ਬਾਹਲਾ ਸਿਰ ਸਿਰ ਨਾ ਚੜਿਆ ਕਰ, ਨਾਲੇ ਗਵਾਂਢਣ ਕੋਲੇ ਨਾ ਤੂੰ ਗੱਲਾਂ ਬਾਤਾਂ ਜੇ ਵੱਧ ਕਰਨ ਲੱਗ ਗਈ ਨਾ, ਵੱਧ ਬੋਲਣ ਲੱਗ ਗਈ ਤੂੰ।
ਕੋਈ ਨਹੀਂ, ਗਵਾਂਢਣ ਨੂੰ ਵੀ ਆ ਜਾਣ ਦੇ, ਜਦੋਂ ਆਊਗੀ ਉਹਨੂੰ ਵੀ ਦੇਖ ਲੂੰਗੀ ਮੈਂ। ਤੇ ਨਾਲੇ ਤੇਰੇ ਬੰਦੇ ਦੀ ਰੋਟੀ ਖੇਤ ਜਾਣੀ ਨਹੀਂ ਚਾਹੀਦੀ, ਜਿਵੇਂ ਮੇਰਾ ਬੰਦਾ ਅੱਜ ਭੁੱਖਾ ਰਿਹਾ ਤੇਰਾ ਵੀ ਭੁੱਖਾ ਹੀ ਰਵੇ।
ਨਹੀਂ ਕੋਈ ਨਾ, ਬੰਟੂ ਦੇ ਮਨ 'ਚ ਤਾਂ ਆਹ ਗੱਲਾਂ ਹੈ ਨਹੀਂ ਜਿਹੜੀਆਂ ਤੂੰ ਮੈਨੂੰ ਸੁਣਾਈਆਂ। ਤੂੰ ਇੱਧਰ ਵੀ ਪਸ਼ੂਆਂ ਕੰਨੀ ਹੋ ਕੇ ਵੇਖ ਲੈਂਦੀ, ਇੱਧਰ ਤਾਂ ਤੂੰ ਕਹਿੰਦੀ ਐ ਮੇਰੇ ਨਹੁੰ ਖਰਾਬ ਹੁੰਦੇ ਆ ਕਿਤੇ ਪਸ਼ੂਆਂ ਕੰਨੀ।
ਨਾ ਨਾ ਹੁਣ ਮੈਂ ਕਿੱਡੇ ਕਿੱਡੇ ਕੁ ਨਹੁੰ ਵਧਾਈ ਬੈਠੀ ਹਾਂ, ਫਿਰ ਇੱਕ ਗੱਲ ਐ ਜੇ ਚੱਕ ਲੈਣੀ ਆ ਮੇਰੇ ਤੇ, ਜਿਵੇਂ ਮੈਂ ਪਾਰਲਰ ਵਾਲੀ ਹੁੰਨੀ ਆ।
ਆ ਪਾਰਲਰ ਵਾਲੀਆਂ ਨਾਲੋਂ ਘੱਟ ਆ ਕਿਧਰੇ ਛਾਪਾਂ ਛੱਲੇ ਸੌ ਕੁਛ ਪਾਈ ਬੈਠੀ ਆ। ਵੇਖ ਲੈ, ਨੇਲ ਪੇਂਟ ਵੀ ਨਹੀਂ ਲਾਇਆ, ਨਹੁੰ ਖਰਾਬ ਹੋਏ ਪਏ ਆ ਗੋਹੇ ਨਾਲ।
ਤੇ ਮੈਂ ਕਿਹੜਾ ਲਾਈ ਬੈਠੀ ਆ, ਲੈ ਪਹਿਲਾਂ ਪਿਛਲੇ ਹਫਤੇ ਦੀ ਲੱਗੀ ਵੀ ਆ।
ਆ ਤੂੰ ਤਾਂ ਲਿਪਸਟਿਕ ਨਹੀਂ ਉਤਰਨ ਦਿੰਦੀ, ਨਾ ਕੱਜਲ ਲੈਣ ਦੇਵੀਂ ਅੱਖਾਂ 'ਚੋਂ।
ਨਹੀਂ ਭੈਣੇ, ਤਾਂ ਆਪਦੀ ਮਿਹਨਤ ਆਪਦੀ ਪਹੁੰਚ ਆ, ਠੀਕ ਆ। ਕੰਮ ਨਿਬੇੜ ਕੇ ਸੰਦੇਹਾ ਉੱਠ ਕੇ ਨਹਾ ਧੋ ਕੇ ਕੰਮ ਕਰੀਦਾ, ਤੇਰੇ ਵਾਂਗੂ ਨਹੀਂ ਹੈਗਾ। ਹਾਂ ਮੈਂ ਤਾਂ ਜਾਨੀ ਅੰਦਰ, ਸੋ ਮਣ ਬੱਕੀ ਧੁੱਪ ਚੜੀ ਪਈ ਆ, ਮੈਥੋਂ ਨੀ ਖੜਾ ਜਾਂਦਾ ਇੱਥੇ।
ਆਹੋ, ਬੋਲ ਕਿਵੇਂ ਲੈਨੀ ਆ, ਲਬਰ ਲਬਰ ਕੱਲਾ ਬਸ ਬੋਲਣ ਜਾਣਦੀ ਆ ਬਸ। ਮੇਰਾ ਬੰਦਾ ਮੇਰਾ ਬੰਦਾ, ਤੇਰਾ ਲੋਲਾ ਬੰਦਾ ਵੀ ਜਿਹੜਾ ਕਮਾਈ ਕਰਦਾ। ਮੇਰਾ ਬੰਦਾ ਕੁਛ ਕਰਦਾ ਨਹੀਂ, ਉਹ ਖੇਤਾਂ 'ਚ ਵਿਚਾਰਾ ਖਪੀ ਜਾਂਦਾ। ਕੋਈ ਨਾ, ਇਹ ਤਾਂ ਊਂ ਹੀ ਬੋਲੀ ਜਾਊਗੀ, ਇਹਦੀਆਂ ਗੱਲਾਂ ਨੂੰ ਤਾਂ ਮੈਂ ਤਾਂ ਬੇਦੀ ਨੀ। ਓਹੋ, ਕਿੱਧਰੋਂ ਦਿਮਾਗ ਖਰਾਬ ਕੀਤਾ ਇਹਨੇ, ਇਹ ਤਾਂ ਮਾਰੀ ਚੱਲੂ ਆਪਦੀਆਂ ਗੱਲਾਂ। ਲੈ ਹੈਪੀ ਦੀ ਰੋਟੀ ਲਾਵਾਂ, ਵਿਚਾਰਾ ਰਾਤ ਦਾ ਨਾ ਪਾਣੀ ਦੀ ਵਾਰੀ ਤੇ ਆ, ਹੁਣ ਤਾਂ ਭੁੱਖ ਲੱਗੀ ਹੋਊਗੀ ਪਾਣੀ ਤੇ ਨਾਲੇ ਬਾਤ।
ਕੀ ਕਰਦੀ ਆ ਮੈਡਮ?
ਕੀ ਕਰਨਾ ਸੀ, ਰੋਟੀ ਪਕਾਉਣੀ ਹੈ ਤੇਰੇ ਬਾਈ ਦੀ।
ਨਾ ਰੋਟੀ ਕਿਹਦੇ ਵਾਸਤੇ ਪਕਾਉਣੀ ਆ, ਤੂੰ ਮੈਨੂੰ ਇਹ ਦੱਸ।
ਤੇ ਤੂੰ ਪ੍ਰਾਂਤ ਚੱਕ ਕੇ ਕਿੱਧਰ ਜਾਨੀ ਐ?
ਕਿੱਧਰ ਜਾਣਾ ਮੈਂ ਤੈਨੂੰ ਉੱਥੇ ਕੀ ਅੰਗਰੇਜ਼ੀ ਬੋਲ ਕੇ ਆਈ ਆ ਵੀ ਭਾਈ ਰੋਟੀ ਜੇ ਮੇਰਾ ਬੰਦਾ ਨਹੀਂ ਖਾ ਕੇ ਗਿਆ ਕੋਈ ਵੀ ਨਹੀਂ ਖਾ ਸਕਦਾ ਹੈਗਾ, ਜੇ ਹੋਣਗੇ ਤਾਂ ਦੋਨਾਂ ਦੇ ਵਰਤ ਅੱਜ ਬਸ।
ਨਹੀਂ ਆਏ ਕਿਵੇਂ ਬਾਤ ਐ, ਬੰਟੂ ਤਾਂ ਵਿਹਲਾ ਉੱਠ ਕੇ ਗਿਆ, ਉਹ ਤੇ ਉਹਨੇ ਤਾਂ ਕੁਰਸੀ ਤੇ ਹੀ ਬੈਠਣਾ, ਤੇਰਾ ਬਾਈ ਰਾਤ ਦਾ ਖਪੀ ਜਾਂਦਾ, ਪਾਣੀ ਲਾਈ ਜਾਂਦਾ।
ਮੇਰੀ ਗੱਲ ਸੁਣ ਲੈ, ਭਾਵੇਂ ਕੋਈ ਵਿਹਲਾ ਉੱਠ ਕੇ ਗਿਆ ਤੇ ਭਾਵੇਂ ਕੋਈ ਖੇਤਾਂ 'ਚ ਖੱਪਦਾਗਾ, ਢਿੱਡੋਂ ਭੁੱਖਾ ਤਾਂ ਭੁੱਖਾ ਹੀ ਹੁੰਦਾਗਾ।
ਨਹੀਂ ਤੇਰੇ ਪਿਓਾਂ ਵਰਗਾ ਕਿਉਂ ਤੂੰ ਐਵੇਂ ਬਹਿਬਤਾ ਕਰੀ ਜਾਂਦੀ ਐ? ਮੈਂ ਤੈਨੂੰ ਇੱਕ ਵਾਰੀ ਕਹਿਤਾ, ਮੈਂ ਤਾਂ ਨਾ ਫਿਰ ਵੀ ਸਿਆਣਪ ਸੋਚਦੀ ਆ, ਬੇਬੇ ਬਾਪੂ ਮੈਨੂੰ ਕਹਿ ਕੇ ਗਏ ਐ ਵੀ ਤੂੰ ਭਾਈ ਵੱਡੀ ਐ, ਸਿਆਣੀ ਬਣ ਕੇ ਰਹੀਂ।
ਨਾ ਤੈਨੂੰ ਕੱਲੀ ਨੂੰ ਕਹਿ ਕੇ ਗਿਆ ਬੇਬੇ ਬਾਪੂ, ਮੈਨੂੰ ਵੀ ਤਾਂ ਕਹਿ ਕੇ ਗਿਆ ਵੀ ਧਿਆਨ ਰੱਖਿਓ ਇਹਨਾਂ ਦਾ, ਤੇ ਕੋਈ ਗੱਲ ਨਹੀਂ ਹੁਣ ਮੈਂ ਪੂਰਾ ਧਿਆਨ ਰੱਖਦੀ ਆ ਬਰਾਬਰ। ਜੇ ਛੋਟਾ ਪੁੱਤ ਉਹਨਾਂ ਦਾ ਭੁੱਖਾ ਤਾਂ ਵੱਡਾ ਵੀ ਭੁੱਖਾ ਰਵੇ, ਬੇਬੇ ਬਾਪੂ ਨੂੰ ਐਂ ਤਾਂ ਲੱਗੂ ਵੀ ਕੋਈ ਫਰਕ ਨਹੀਂ ਕੀਤਾ ਮੇਰੇ ਪੁੱਤਾਂ 'ਚ।
ਨਹੀਂ ਧਿਆਨ ਰੱਖਣ ਨੂੰ ਕਿ ਮੈਂ ਕੀ ਕਿਸੇ ਪਾਸੇ ਭੱਜੀ ਜਾਨੀ ਐ?
ਬਸ ਕੋਈ ਨਹੀਂ, ਆਦਾ ਜੋ ਮਰਜ਼ੀ ਕਰ, ਚਾਹ ਬਣਾ ਤੇ ਉੱਥੇ ਲੈ ਜਾ। ਉਹ ਜਿਹੜੇ ਬਿਸਕੁਟ ਕਢਾਏ ਪਏ, ਜੇ ਤੈਨੂੰ ਬਾਹਲਾ ਬੰਦੇ ਦਾ ਤਰਸ ਆਉਂਦਾ ਉਹ ਲੈ ਜਾ ਡੱਬੀ 'ਚ ਪਾ ਕੇ ਭੋਰਾ ਤੇ ਉਹ ਖਾ ਲੂਗਾ। ਰੋਟੀ ਤਾਂ ਨਹੀਂ ਮੈਂ ਪਕਾਉਣ ਦਿੰਦੀ ਹੈਗੀ ਅੱਜ, ਮੈਂ ਤਾਂ ਲੈ ਕੇ ਚੱਲੀ ਆ ਉਹਦੇ ਬੈੱਡਰੂਮ 'ਚ ਇਹੀ ਆਟਾ।
ਲੈ ਜਾ ਬੈੱਡਰੂਮ 'ਚ ਆਟਾ ਪਾਉਂਦੀ, ਆਟੇ ਦਾ ਲੇਪ ਕਰ ਲਈ। ਕੋਈ ਨਾ, ਮੈਂ ਤਾਂ ਰਾਤ ਵਾਲੀਆਂ ਲੈ ਜੂੰਗੀ। ਬੰਦੇ ਨੂੰ ਤਾਂ ਮੇਰੇ ਨੂੰ ਮੈਂ ਭੁੱਖਾ ਰਹਿਣ ਨਹੀਂ ਦਿੰਦੀ। ਕੋਈ ਨਾ, ਉਹਨੂੰ ਕਹਿ ਦੂੰਗੀ ਵੀ ਤੜਕੇ ਦੀਆਂ ਲਾਈਆਂ ਸੀ, ਗਰਮ ਕਰਕੇ ਲੈ ਜਾਨੀ ਆ ਫਿਰ। ਲੈ ਗਰਮ ਕਰ ਲਾ। ਪਾਣੀ ਜਾਂ ਤਾਂ ਗਾਂਹ ਹੀ ਜਾਈ ਜਾਂਦਾ, ਆਪ ਕਿੱਥੇ ਆਓ ਫਿਰਦਾ। ਆ ਜਾਓ ਜੀ, ਰੋਟੀ ਖਾ ਲਓ।
ਓਏ ਆਉਣਾ, ਇੱਥੇ ਹੀ ਆਉਣਾ, ਇੱਥੇ ਹੀ ਖੜ ਜਾ ਡੇਕ ਦੇ ਛਾਵੇਂ, ਇੱਥੇ ਹੀ ਖਾਵਾਂਗੇ ਰੋਟੀ।
ਆਏ ਹਾਏ,
ਓ ਹੋ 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 ਹੋ।
ਆਜੋ।
ਉਹ ਮੇਰੀ ਗੱਲ ਤਾਂ ਸੁਣ ਲਿਆ ਕਰ ਮਾੜਾ ਮਾੜਾ, ਸੁਨੇਹਾ ਮਰ ਜਾ ਕਰ। ਤੈਨੂੰ ਪਤਾ ਵੀ ਰਾਤ ਦੇ ਪਾਣੀ ਲਾਈ ਜਾਂਦੇ ਆ, ਭੁੱਖ ਲੱਗਦੀ ਐ। ਮਾੜਾ ਮਾੜਾ ਸੁਨੇਹਾ ਪਕਾ ਲਿਆ ਕਰੋ, ਗਾਲ ਲਿਆ ਕਰੋ, ਇੰਨਾ ਕਵੇਲਾ ਕਰਤਾ।
ਕਵੇਲਾ ਤਾਂ ਤੈਨੂੰ ਪਤਾ ਹੀ ਆ, ਘਰੇ ਝੋਟੀ ਸੂਈ ਸੀ।
ਝੋਟੀ ਸੂਈ ਸੀ, ਲੈ ਉਰੇ ਫੜਾ, ਅੱਗੇ ਭੁੱਖ ਲੱਗੀ ਪਈ ਐ।
ਹਲੇ ਹਲੇ
ਕੀ ਦਿੱਤਾ ਝੋਟੀ ਨੇ?
ਕੱਟਾ ਦਿੱਤਾ।
ਕੁੱਟਾ ਦਿੱਤਾ, ਚੁਗਾਤਾ ਸੀ।
ਹੋਰ ਚੰਗਾਤਾ ਸੀ, ਤਾਈਆਂ ਤਾਂ ਲੇਟ ਹੋ ਗਈ।
ਓਏ ਐਡੀ ਮੋਟੀ ਕਾੜੀ ਰੋਟੀ, ਜਿਵੇਂ ਰਾਤ ਵਾਲੀਆਂ ਬਈਆਂ ਚੱਕ ਲਈ ਹੁੰਦੀ ਐ।
ਨਹੀਂ ਨਹੀਂ ਜੀ, ਸੋਨੂੰ ਹੀ ਲੱਗਦਾ ਗੈਸ ਘੱਟ ਚੱਲਦਾ ਸੀ।
ਅੱਛਾ, ਮੈਨੂੰ ਹੁਣ ਰੋਟੀ ਦੀ ਨੀ ਪਰਖ ਹੈ, ਤਾਜ਼ੀ ਰੋਟੀ ਦਾ ਉਹਨੂੰ ਪਤਾ ਨਹੀਂ ਕਿਹੋ ਜਿਹੀ ਹੁੰਦੀ ਹੈ ਤਾਜ਼ੀ ਰੋਟੀ। ਇਹ ਬਈਆਂ ਰੋਟੀਆਂ
ਨਹੀਂ ਜੀ, ਸੋਨੂੰ ਐਵੇਂ ਵਹਿਮ ਪੈ ਗਿਆ।
ਬੈ ਮੈਨੂੰ ਆਪੀ ਪੈ ਗਿਆ। ਮੈਨੂੰ ਸੱਚੋ ਜੀ ਗੱਲ ਦੱਸ ਦੇ, ਕੀ ਕਹਾਣੀ ਹੈ ਇਹ?
ਕਹਾਣੀ ਤਾਂ ਤੁਹਾਨੂੰ ਕੀ ਦੱਸਾਂ ਜੀ, ਬੰਟੂ ਨਾਲ ਅੱਜ ਰੋਟੀ ਖਾਧੀ ਤੋਂ ਬਿਨਾਂ ਜਾ ਵੜਿਆ। ਤੁਹਾਨੂੰ ਪਤਾ ਤੜਕੇ ਡਿਊਟੀ ਹੁੰਦੀ ਹੈ ਮੇਰੀ ਰੋਟੀ ਪਕਾਉਣ ਕਰਨੀ।
ਆ ਬਸ ਤੂੰ ਫਿਰ ਮੈਂ ਸੁਲਝੀ ਪਈ ਹੋਊਗੀ, ਪਕਾਈ ਨਹੀਂ ਹੋਣੀ।
ਮੈਂ ਕਿੱਥੋਂ ਪਕਾਈ, ਇਹ ਸਮਾਂ ਦੀ ਮੀਤ ਆ ਕੇ ਮੇਰੇ ਗਲ ਪੈ ਗਈ, ਕਹਿੰਦੀ ਮੇਰਾ ਬੰਦਾ ਭੁੱਖਾ ਗਿਆ, ਰੋਟੀ ਮੈਂ ਕਹਿੰਦੀ ਬਾਈ ਨੂੰ ਵੀ ਨਹੀਂ ਖਾਣ ਦਿੰਦੀ। ਫਿਰ ਮੈਂ ਤਾਂ ਨਾ ਸੋਨੂੰ ਮੈਨੂੰ ਨਾ ਤਰਸ ਆਇਆ ਤੁਹਾਡੇ ਤੇ, ਮੈਂ ਕਿਹਾ ਰਾਤ ਦੇ ਇੱਥੇ ਪਾਣੀ ਦੀ ਵਾਰੀ ਤੇ ਹੋ, ਹੁਣ ਸੋਨੂੰ ਕੰਮਾਂ ਦਾ ਤਾਂ ਪਤਾ ਹੀ ਹੈ ਵੀ ਘਰੇ ਕਿੰਨੇ ਕੰਮ ਹੈ, ਤੇ ਉਹ ਇਹ ਜੇ ਕੰਮਾਂ ਨੂੰ ਕੰਮ ਵਿਦਦੀ ਨਹੀਂ। ਉਹ ਤਾਂ ਸਮਾਂ ਦੀ ਐਂ ਸੋਚ ਲਿਆ ਉਹਨੇ ਵੀ ਮੇਰਾ ਬੰਦਾ ਅੱਜ ਸਾਰਾ ਦਿਨ ਭੁੱਖਾ ਰਹੂਗਾ, ਵੀ ਬਾਈ ਨੂੰ ਵੀ ਭੁੱਖਾ ਰੱਖਾਂ।
ਉਹ ਤੈਨੂੰ ਜਦੋਂ ਮੰਮੀ, ਤੈਨੂੰ ਪਤਾ ਹੈ, ਠੀਕ ਹੈ, ਬੇਬੇ ਆਪੂ ਆਪਣੇ ਗਏ ਸੀ ਬਾਹਰ, ਉਹ ਤੈਨੂੰ ਗੱਲਾਂ ਹੀ ਬਾਤਾਂ ਸਾਰਾ ਕੁਝ ਸਮਝਾ ਕੇ ਗਿਆ। ਤੂੰ ਕਿਉਂ ਨਹੀਂ ਸਮਝਦੀ ਤੇਰੀ ਗੱਲ? ਜੇ ਨਹੀਂ ਉਹ ਪਕਾਈ ਸੀ, ਤੂੰ ਪਕਾ ਲੈਂਦੀ।
ਫਿਰ ਮੇਰੀ ਗੱਲ ਸੁਣੋ ਜੀ, ਉਧਰ ਤਾਂ ਮੱਝ ਸੂਈ ਸੀ, ਮੱਝ ਨੂੰ ਫਿਰ ਮੈਂ ਉਵੇਂ ਛੱਡ ਦਿੰਦੀ, ਕਟਰੂ ਵੀ ਚੰਗਾਉਣਾ ਸੀ, ਤੈਨੂੰ ਪਤਾ ਹੀ ਹੈ ਪਸ਼ੂ ਪਸਾਰੇ ਦਾ, ਮਸਾ ਤਾਂ ਸੂਈ ਹੈ, ਦੁੱਧ ਹੋਇਆ ਆਪਣੇ।
ਓਏ ਪਤਾ ਨੀ, ਸਾਰਾ ਦਿਨ ਤੁਰੇ ਫਿਰਦੇ ਆ, ਖਪਦੇ ਫਿਰਦੇ ਰਹਿੰਦੇ ਆ। ਉਹ ਸਾਰਾ ਦਿਨ ਡਿਊਟੀ ਕਰਦਾ ਰਹਿੰਦਾ, ਦੋ ਰੋ- ਨਸੀਬ ਉਹਨੂੰ ਨੀ ਰੋਟੀ, ਇੱਥੇ ਨੀ ਨਸੀਬ ਰੋਟੀ। ਫਿਰ ਤੁਹਾਡਾ ਤੁਹਾਨੂੰ ਕੀ ਫੋੜੇ ਤੇ ਰਗੜਦਾ, ਮੈਨੂੰ ਤਾਂ ਤੁਹਾਡਾ ਸਮਝ ਨਹੀਂ ਆਉਂਦੀ ਤੁਹਾਡੀ, ਠੀਕ ਹੈ, ਵੀ ਤੁਹਾਡੇ ਤੋਂ ਅਸੀਂ ਦੱਸ ਕੀ ਧਾਰਾਂ ਕਢਾਉਣੀਆਂ ਸੀ। ਆਹੀ ਕੰਮਾਂ ਦੇ ਮਾਰੇ, ਰੋਟੀ ਦੇ ਸੁੱਖ ਦੇ ਮਾਰੇ ਤੁਹਾਨੂੰ ਵਿਆਹ ਕੇ ਲਿਆਂਦਾ ਸੀ। ਆਹੀ ਕੰਜਰਖਾਨਾ ਤੁਸੀਂ ਇਹੀ ਦੇ ਨਹੀਂ ਸਕਦੀਆਂ ਟਾਈਮ ਨਾਲ, ਵੀ ਤੁਹਾਡਾ ਫਾਇਦਾ ਕੀ ਹੋਇਆ ਤੁਹਾਡਾ?
ਮੇਰੀ ਗੱਲ ਸੁਣੋ ਜੀ, ਮੈਂ ਤਾਂ ਸਿਰਫ ਉਹਨੂੰ ਐਂ ਆਖਿਆ ਸੀ ਵੀ ਭਾਈ ਤੂੰ ਦੋ ਰੋਟੀਆਂ ਬੰਟੂ ਨੂੰ ਲਾ ਕੇ ਦੇ ਦਿੰਦੀ, ਕਹਿੰਦੀ ਹਾਂ ਹਾਂ ਡਿਊਟੀ ਤੇਰੀ ਹੈ। ਬਸ ਆਹ ਡਿਊਟੀ ਦੇ ਚੱਕਰ 'ਚ ਉਹਨੇ ਮੈਨੂੰ ਉਹ ਗੱਲ ਸੁਣਾਈ ਜਿਹੜੀ ਨਹੀਂ ਸੁਣਾਉਣੀ।
ਉਹ ਚੱਲ ਛੱਡ ਭਰਾ ਯਾਰ, ਫੇਰ ਖਾ ਲਾਂਗੇ, ਤਾਂ ਰੱਖ ਦੇ ਹੁਣ ਤਾਂ ਲੱਸੀ ਪੀ ਕੇ ਗੁਜ਼ਾਰਾ ਕਰ ਲੈਣਾ। ਤੁਹਾਡਾ ਤਾਂ ਇਹੀ ਕੰਜਰਖਾਨਾ ਰਹੂਗਾ। ਤੂੰ ਨਹੀਂ ਸਮਝਦੀ ਜੋ ਤੇਰੀ ਗੱਲਾਂ ਬਾਤੀ ਨਹੀਂ ਉਹ ਤੋਂ ਹੁੰਦਾ, ਤੂੰ ਕਰ ਲੈ ਕਰ, ਚੁੱਪ ਕਰਕੇ ਸੁਨੇਹਾ ਉੱਠ ਕੇ ਕਰ ਲੈ।
ਮੈਂ ਕਰੀ ਤਾਂ ਜਾਨੀ ਹੈ ਜੀ, ਮੈਂ ਉਹਨੂੰ ਪਸ਼ੂਆਂ ਕੰਨੀ ਕਦੇ ਹੋਣ ਦਿੱਤਾ?
ਹੂੰ, ਕਰੀਏ ਨੀ। ਉਹ ਇਹ ਪਸ਼ੂਆਂ ਦਾ ਹੁੰਦੇ ਹੀ ਨਹੀਂ, ਪਸ਼ੂਆਂ ਦਾ ਤੈਨੂੰ ਕਿੰਨਾ ਕਰਦੀ ਕੋਈ ਤੜਕੇ ਮਾੜਾ ਸੁਨੇਹਾ ਉੱਠ ਖੜਾ ਕਰ। ਜਿੰਨਾ ਚਿਰ ਇੰਨਾ ਚਿਰ ਕਰੀ ਜਾਂਦਾ, ਹੁਣ ਫੇਰ ਟਾਈਮ ਤਾਂ ਟਪਾਉਣੀ ਐ, ਸਮਾਂ ਤਾਂ ਟਪਾਉਣੀ ਹੁੰਦਾ, ਸਾਰਾ ਕੁਝ ਹੀ ਕਰਨਾ ਪੈਂਦਾ ਪਰਿਵਾਰ ਵਾਲਿਆਂ ਨੂੰ ਤਾਂ, ਠੀਕ ਹੈ। ਜਦੋਂ ਨਹੀਂ ਉਹ ਆਖੇ ਲੱਗਦੀ, ਤੂੰ ਆਖੇ ਲੱਗ ਜਾ। ਇਹ ਜਾਂ ਇਹਦਾ ਨਹੀਂ ਹੁਣ ਜਿਹੋ ਜੀ ਉਹ ਹੈਗੀ ਆ ਵੀ ਆਪਾਂ ਵੀ ਉਹਦੇ ਵਰਗੇ ਹੋ ਜਾਈਏ, ਫਿਰ ਉਹਦੇ 'ਚ ਤੇਰੇ 'ਚ ਕੀ ਫਰਕ ਰਹਿ ਜੂਗਾ? ਮੈਨੂੰ ਸਮਝ ਤੋਂ ਬਾਹਰ ਆ ਤੁਹਾਡੀ ਗੱਲਬਾਤ। ਤੂੰ ਸੁਨੇਹਾ ਉੱਠ ਖੜ, ਘੰਟਾ ਪਹਿਲਾਂ ਉੱਠ ਖੜ, ਇੰਨੇ ਨੂੰ ਜਦ ਬੇਬੇ ਬਾਪੂ ਆ ਜਾਣਗੇ, ਆਹ ਸਾਰੀਆਂ ਛੇ ਮਹੀਨੇ ਦੀ ਗੱਲ ਰਹਿ ਗਈ, ਉਦੋਂ ਬਾਅਦ ਫਿਰ ਕਰੀ ਚੱਲਿਆ ਕਰੋ ਜਿਹੜਾ ਕੁਛ ਕਰਨਾ ਆਪੇ, ਫਿਰ ਬੇਬੇ ਬਾਪੂ ਕੰਮ ਕਰ ਕਰਾ ਦਿਆ ਕਰਨਗੇ ਤੁਹਾਡੇ ਨਾਲ।
ਪਹਿਲਾਂ ਤਾਂ ਵੇਖ ਉਹਨੇ
ਹੁਣ ਟਾਈਮ ਪਾਸ ਤਾਂ ਕਰ ਲੋਗੇ ਨਾ, ਹੁਣ ਲੋਕਾਂ ਦਾ ਜਲੂਸ ਕਢਾਓ।
ਜਲੂਸ ਕਿੱਥੋਂ ਕਢਾਉਣੀ ਹੈ ਜੀ, ਮੈਂ ਤਾਂ ਸਮਾਂ ਦੀ ਕੁਛ ਆਖਿਆ ਹੀ ਨਹੀਂ, ਮੈਂ ਤਾਂ ਪਸ਼ੂ ਸਾਂਭਣ ਲੱਗ ਗਈ, ਤੈਨੂੰ ਪਤਾ ਹੀ ਹੈ। ਜੇ ਹੁਣ ਤੁਸੀਂ ਤੁਹਾਡੀ ਪਾਣੀ ਦੀ ਵਾਰੀ ਨਾ ਹੁੰਦੀ ਨਾ, ਤੇ ਆ ਜਿਹੜਾ ਅੱਧਾ ਵਣ ਰਮਣ ਵਾਲਾ ਸੀ ਤੁਸੀਂ ਮੋਟਰ ਛੱਡੀ ਐ, ਤੇ ਜੇ ਇਹ ਵੀ ਨਾ ਉਹ ਰਾਤ ਰਮ ਜਾਂਦਾ ਨਾ ਤਾਂ ਵਧੀਆ ਸੀ, ਤੁਸੀਂ ਪਸ਼ੂ ਸਾਂਭ ਲੈਂਦੇ ਤੇ ਮੈਂ ਆਪਦੇ ਕੰਮ ਕਰ ਲੈਂਦੀ। ਅੱਗੇ ਕਿਤੇ ਕੰਮਾਂ ਪਿੱਛੇ ਖਵਾਇਆ।
ਤੁਹਾਡੇ ਨਾਲ ਗੁਆਂਢੀ ਚੰਗੇ ਆ, ਉਹਨੇ ਬੋਲ ਮਾਰ ਲਿਆ, ਕਹਿੰਦਾ ਚਾਰ ਰੋਟੀਆਂ ਖਾ ਲਾ ਉੱਥੇ, ਉਹਨੂੰ ਸਮੇਂ ਦੋ ਰੋਟੀਆਂ ਖਵਾਤੀਆਂ ਚੰਗਾ ਰਹਿ ਗਿਆ, ਨਹੀਂ ਤਾਂ ਮਾਰਤੇ ਸੀ ਭੁੱਖੇ ਤੁਸੀਂ ਤਾਂ। ਚੱਲ ਕੋਈ ਨਾ, ਚੱਲ ਕਰ ਲਾ ਜਿਹੜਾ ਘਰੇ ਆ ਕੇ ਹੁਣ ਕੰਮ ਧੰਦਾ ਹੋਰ, ਹੁਣ ਇੱਥੇ ਮੇਰੇ ਸਰਾਣੇ ਨਾਲ ਬੈਠੀ ਰਹਿ, ਮੈਂ ਤਾਂ ਆਪੇ ਪੀ ਖਾ ਲੂੰਗਾ।
ਮੈਂ ਤਾਂ ਤੈਨੂੰ ਦੁੱਖ ਦੱਸਣ ਆਈ ਸੀ ਵੀ ਕੋਈ ਮੇਰੀ ਗੱਲ ਸੁਣ ਲਾ ਵੀ ਮੀ।
ਉਹ ਮੈਥੋਂ ਨੀ ਤੁਹਾਡੇ ਸ- ਦੁੱਖ ਦੁੱਖ ਸੁਣੀਦੇ, ਸਾਰਾ ਦਿਨ ਚ ਲੱਗਿਆ ਰਹਿੰਦੇ, ਹੋਰ ਕੋਈ ਸਾਡੇ ਕੋਲ ਕੋਈ ਕੰਮ ਨਹੀਂ ਧੰਦਾ ਨਹੀਂ, ਤੁਹਾਡੇ ਦੁੱਖ ਸੁਣੀ ਚੱਲੋ, ਤੁਹਾਡੇ ਸਰਾਣੇ ਬੈਠ ਕੇ ਤੱਕ ਚੱਲੀ ਖੜੀਆਂ ਕਬੀਲਦਾਰੀਆਂ। ਤੇ ਬਾਈ ਆ ਭੱਜ ਜਾ ਕੇ।
ਮੈਂ ਤਾਂ ਜਾ ਵੜੂੰਗੀ, ਮੈਂ ਤੈਨੂੰ ਐਂ ਕਹਿਨੀ ਆ ਵੀ ਛੋਟੀ ਆਪਣੀ ਬਾਹਲਾ ਬੋਲਣ ਲੱਗ ਗਈ, ਕਿਤੇ ਬੰਟੂ ਨੂੰ ਉਂਗਲਾਂ ਲਾ ਲਾ ਕੇ ਤੁਸੀਂ ਦੋਨੋਂ ਭਰਾ ਕਿਤੇ ਲਾੜੀ ਨਾ ਪਾਓ।
ਉਹ ਨਹੀਂ ਲੜਦਾ ਕੋਈ, ਉਹ ਕਮਲਾ ਨਹੀਂ ਬੰਟੂ, ਕੋਈ ਗੱਲ ਨਹੀਂ, ਅਸੀਂ ਆਪੇ ਆਪਸ ਵਿੱਚ ਸਮਝ ਲਾਂਗੇ ਕੋਈ ਨਾ ਗੱਲ, ਤੁਹਾਨੂੰ ਵਿੱਚ ਵੜਨ ਦੀ ਲੋੜ ਪੀਣਾ ਲੱਸੀ ਪੀਊਂਗਾ, ਹੋਰ ਤੂੰ ਇੱਥੇ ਰੋ- ਲਾਹਣ ਖਵਾਏਂਗੀ, ਉਹ ਤਾਂ ਖਵਾਤੀਆਂ ਬਈਆਂ ਰੋਟੀਆਂ ਤੇ ਫਿਰਦੀ ਹੈ।
ਚੱਲ ਚੰਗਾ, ਲੱਸੀ ਬਰਫ਼ ਪਾਈ ਵੀ ਆ, ਪੀ ਲਈ ਚੰਗਾ।
ਆਏ ਹਾਏ, ਥੱਕ ਗਏ ਯਾਰ। ਲਿਆ ਮੀਤ ਪਾਣੀ ਲੈ ਗਿਆ।
ਆਹ ਲਓ ਜੀ ਪਾਣੀ ਪੀ ਲਓ। ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਵਾਸਤੇ ਰੋਟੀ ਪਾ ਕੇ ਲਿਆਵਾਂ? ਭੁੱਖ ਲੱਗੀ ਹੋਣੀ ਆ ਤੁਹਾਨੂੰ, ਸੁਬਾਹ ਦੇ ਭੁੱਖੇ ਫਿਰਦੇ ਹੋ।
ਨਹੀਂ, ਭੁੱਖ ਕਿੱਥੇ ਆ ਮੈਨੂੰ?
ਕਿਉਂ ਅੱਜ ਸੁਬਾਹ ਵੀ ਨਹੀਂ ਰੋਟੀ ਲੈ ਕੇ ਗਏ ਸੀਗੇ?
ਤੈਨੂੰ ਕੱਲ ਸ਼ਾਮ ਨੂੰ ਕੀ ਦੱਸਿਆ ਸੀਗਾ ਵੀ ਅੱਜ ਦਫ਼ਤਰ ਨਹੀਂ ਜਾਂਦਾ ਹੈਗਾ, ਅੱਜ ਤਾਂ ਪਾਰਟੀ ਤੇ ਚੱਲਣਾ ਮੈਂ, ਤਾਂ ਨਹੀਂ ਰੋਟੀ ਲੈ ਕੇ ਗਿਆ ਸੀਗਾ ਸਵੇਰੇ ਮੈਂ, ਤਾਂ ਹੀ ਮੈਂ ਕੁਛ ਕਿਹਾ ਨਹੀਂ ਕਿਸੇ ਨੂੰ, ਚੁੱਪ ਕਰਕੇ ਤੁਰ ਗਿਆ।
ਓਹ ਚਲੋ ਤੁਸੀਂ ਤਾਂ ਤੁਰ ਗਏ ਚੁੱਪ ਕਰਕੇ, ਉਹ ਤਾਂ ਵੱਖਰੀ ਗੱਲ ਆ।
ਹੂੰ।
ਗੱਲ ਕਰ, ਮੈਂ ਤਾਂ ਭਾਬੀ ਨਾਲ ਲੜ ਪਈ। ਤੁਹਾਡੀ ਭਾਬੀ ਨਾਲ, ਹਰਪ੍ਰੀਤ ਨਾਲ।
ਕਿਉਂ ਤੂੰ ਕਿਉਂ ਲੜ ਪਈ? ਤੂੰ ਕਿਉਂ ਲੜ ਪਈ?
ਮੈਂ ਤਾਂ ਐ ਲੜ ਪਈ, ਮੈਂ ਕਿਹਾ ਤੂੰ ਆਦੇ ਵੀਰੇ ਦੀ ਰੋਟੀ ਨਹੀਂ ਬਣਾਈ ਹੈਗੀ, ਉਹ ਭੁੱਖਾ ਗਿਆ ਗਾ। ਹੁਣ ਮੇਰਾ ਤਾਂ ਢਿੱਡ ਮੱਚਿਆ ਵੀ ਜਦੋਂ ਤੁਸੀਂ ਭੁੱਖੇ ਵਗ ਗਏ।
ਢਿੱਡ ਮੱਚਣ ਵਾਲੀ ਕੀ ਗੱਲ ਆ, ਜਦੋਂ ਤੈਨੂੰ ਬੰਦੇ ਵਾਂਗੂ ਮੈਂ ਦੱਸ ਹੀ ਦਿੱਤਾ ਸੀ ਕੱਲ ਸ਼ਾਮ ਨੂੰ ਵੀ ਤੜਕੇ ਪਈ ਮੈਂ ਪਾਰਟੀ ਤੇ ਜਾਣਾ, ਤਾਂ ਹੀ ਤਾਂ ਮੈਂ ਸਦੇਹਾ ਆ ਗਿਆ, ਨਹੀਂ ਮੈਂ ਆਉਂਦਾ ਨੌ ਵਜੇ ਰਾਤ ਨੂੰ।
ਉਹੀ ਤਾਂ ਮੈਂ ਤੁਹਾਨੂੰ ਆਪਦੀ ਗਲਤੀ ਤਾਂ ਹੀ ਮੰਨੀ ਜਾਂਦੀ ਆ ਜੀ ਵੀ ਮੈਂ ਉਹਦੇ ਨਾਲ ਲੜ ਪਈ, ਮੇਰੇ ਤਾਂ ਦਿਮਾਗ ਚੋਂ ਨਿਕਲ ਗਿਆ, ਮੈਂ ਤਾਂ ਜਮਾਂ ਹੀ ਭੁੱਲ ਗਈ।
ਤੁਹਾਡੇ ਵੀ ਨਾ ਦਿਮਾਗ 'ਚ ਪਤਾ ਨਹੀਂ ਕੀ ਹੈ। ਮੇਰੀ ਗੱਲ ਸੁਣ, ਜਦੋਂ ਬੇਬੇ ਬਾਪੂ ਆਸਟ੍ਰੇਲੀਆ ਗਏ ਆ, ਠੀਕ ਹੈ, ਉਦੋਂ ਕੀ ਗੱਲਾਂ ਸਮਝਾ ਕੇ ਗਏ ਆ?
ਹਾਂਜੀ,
ਹਜੇ ਉਹਨਾਂ ਨੂੰ ਗਿਆ ਨੂੰ ਮਹੀਨਾ ਨਹੀਂ ਹੋ ਗਿਆ ਤੇ ਤੁਸੀਂ ਕਲੇਸ਼ ਵੀ ਕਰਨ ਲੱਗ ਗਏ ਹੋ।
ਉਹਨਾਂ ਦੀਆਂ ਗੱਲਾਂ ਤਾਂ ਸਾਰੀਆਂ ਯਾਦ ਆ ਜੀ, ਕਲੇਸ਼ ਨਹੀਂ ਕਰਨ ਲੱਗੇ। ਜੇ ਮੈਂ ਕਲੇਸ਼ ਕਰਨਾ ਹੁੰਦਾ ਮੈਂ ਤੁਹਾਡੇ ਕੋਲੇ ਆਪ ਮੰਨਦੀ।
ਮੰਨਦੀ।
ਕਲੇਸ਼ ਥੋੜੀ ਹੈ, ਤਾਂ ਗਲਤੀ ਨਾਲ ਹੋ ਗਿਆ, ਚਲ ਜੋ ਕੁਝ ਹੋ ਗਿਆ, ਚਲੋ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਤੇ ਮੈਂ ਕਹਿ ਦੂੰਗੀ ਉਹਨੂੰ, ਮੈਂ ਕਹੂੰ ਸੌਰੀ ਮੈਥੋਂ ਗਲਤੀ ਨਾਲ ਬੋਲਿਆ ਗਿਆ।
ਚੱਲ ਕੋਈ ਨਾ, ਮੈਂ ਸਮਝਾ ਦਿੰਦਾ ਭਾਬੀ ਨੂੰ, ਮੈਂ ਕਹਿ ਦੂੰਗਾ ਵੀ ਇਹਨੂੰ ਪਤਾ ਨਹੀਂ ਸੀਗਾ ਵੀ ਮੈਂ ਪਾਰਟੀ ਤੇ ਚੱਲਿਆ ਤਾਂ ਰੋਟੀ ਨੂੰ ਉਹ ਹੋ ਗਿਆ, ਤੇ ਕੋਈ ਗੱਲ ਨਹੀਂ, ਮੈਂ ਜਾ ਕੇ ਸਮਝਾ ਦਿੰਦਾ।
ਨਹੀਂ ਨਹੀਂ, ਮੇਰੀ ਗੱਲ ਤਾਂ ਸੁਣੋ, ਤੁਸੀਂ ਨਾ ਸਮਝਾਇਓ, ਮੈਂ ਆਪੇ ਕਰ ਲੂੰਗੀ ਆਪਦੇ ਹਿਸਾਬ ਨਾਲ ਗੱਲ।
ਹਾਂ ਕਿਉਂ?
ਹੁਣ ਜਦੋਂ ਮੈਂ ਲੜੀ ਆ ਤੇ ਮੇਰਾ ਹੀ ਹੱਕ ਬਣਦਾ ਭੈਣ ਨੂੰ ਮਨਾਉਣ ਦਾ ਵੀ, ਤਾਂ ਕਰਕੇ ਤੁਸੀਂ ਕੁਝ ਵੀ ਨਾ ਕਹੋ, ਮੈਂ ਆਪ ਹੀ ਸੌਰੀ ਫੀਲ ਕਰ ਲੂੰਗੀ।
ਚੱਲ ਐਂ ਕਰ, ਮੇਰਾ ਕੁੜਤਾ ਪਜਾਮਾ ਕੱਢਦੀ, ਮੈਂ ਨਾ ਨਹਾ ਕੇ ਆਉਣਾ, ਗਰਮੀ ਵਾਲੀ ਐ, ਇੱਕ ਉੱਥੇ ਭੀੜ ਜੀ ਵਾਲੀ ਸੀਗੀ ਤਾਂ ਹੋਰ ਹੀ ਹੋਇਆ ਪਿਆ ਪਿੰਡ 'ਚ। ਮੈਂ ਜਾ ਕੇ ਨਾ ਚਿਪ ਚਪਾ ਜਿਹਾ ਪਿੰਡਾ ਹੋਇਆ ਪਿਆ, ਨਹਾ ਕੇ ਪਾਣੀ ਪਾ ਕੇ ਆਉਣਾ, ਫਿਰ ਕੋਈ ਨਾ ਬਹਿੰਦੇ ਆ, ਠੀਕ ਹੈ?
ਚਲੋ ਕੋਈ ਨਹੀਂ, ਮੈਂ ਕੱਢਦੀ ਹਾਂ ਕੁੜਤਾ, ਮੈਂ ਤੁਸੀਂ ਨਹਾਉਣ ਚੱਲੋ, ਨਾਲ ਮੈਂ ਆ ਗਈ ਲੈ ਕੇ ਤੌਲੀਆ, ਸਾਰਾ ਕੁਛ ਹੀ ਲੈ ਕੇ ਆ ਗਈ।
ਹਾਂ ਮੈਂ ਕੋਈ ਨਾ, ਮੈਂ ਨਹਾ ਕੇ ਆਉਣਾ। ਚੰਗਾ।
ਲੈ ਮਾਫੀ ਮੰਗਦੀ ਹੈ ਮੇਰੀ ਜੁੱਤੀ, ਕਿਉਂ ਮੈਂ ਇਹਦੇ ਤੋਂ ਮਾਫੀ ਮੰਗੂਗੀ? ਨਾਲੇ ਜੇ ਮੈਂ ਇਹਦੇ ਤੋਂ ਮਾਫੀ ਮੰਗ ਲਈ, ਇਹ ਤਾਂ ਮੈਨੂੰ ਜਮੀ ਥੱਲੇ ਲਾ ਲੂਗੀ ਵੀ ਹਾਂ ਤੂੰ ਪਹਿਲਾਂ ਗਲਤੀਆਂ ਕਰਦੀ ਆ, ਬਾਅਦ ਚ ਮਾਫੀਆਂ ਮੰਗਦੀ ਆ। ਮਾਫੀ ਮੁਫੀ ਨਹੀਂ ਮੀਤ ਮੰਗਦੀ ਹੈਗੀ ਇਹ ਤਾਂ। ਕੋਈ ਨਹੀਂ, ਮੈਨੂੰ ਤਾਂ ਬਹਾਨਾ ਮਿਲ ਗਿਆ। ਨਾਲੇ ਗੱਲ ਰਹੀ, ਚੱਲ ਜੇ ਬੰਟੂ ਨੇ ਦੱਸਤਾ ਸੀ, ਉਹਦਾ ਤਾਂ ਹੱਕ ਬਣਦਾ ਸੀ ਨਾ ਰੋਟੀ ਬਣਾਉਣ ਦਾ। ਮੈਂ ਉਹਨੂੰ ਤਾਂ ਨਹੀਂ ਗਾਹਾਂ ਕਿਹਾ ਸੀਗਾ ਵੀ ਕੱਲ ਨੂੰ ਉਹ ਪਾਰਟੀ ਤੇ ਜਾਊਗਾ, ਰੋਟੀ ਨਹੀਂ ਖਾਂਦਾ ਹੈਗਾ। ਇਹਨੇ ਤਾਂ ਜਾਣ ਕੇ ਨਹੀਂ ਮੇਰੇ ਬੰਦੇ ਦੀ ਰੋਟੀ ਪਕਾਈ ਸੀ। ਇਹ ਜਿਹੜੀ ਖਾਰ ਢਿੱਡ 'ਚ ਰੱਖੀ ਬੈਠੀ ਹੈ ਨਾ, ਮੈਂ ਵੀ ਰੱਖੂੰਗੀ। ਚੱਲ ਮੈਂ ਕੱਪੜੇ ਕੱਢਿਆ, ਮੈਂ ਡਿੱਕੀ ਜਾਂਦਾ ਹੋਊ।
ਮੀਤ।
ਹਾਂਜੀ, ਆਹ ਲਓ ਟਿਫਨ ਤਾਂ ਤਿਆਰ ਆ, ਬਣਾਤਾ ਮੈਂ ਰੋਟੀ ਟੁੱਕ ਸਾਰਾ ਪੈਕ ਕਰਤਾ ਅੱਜ ਆਪ, ਕਿਉਂਕਿ ਕੱਲ ਆਏ ਸੀ ਨਾ, ਚੱਲ ਮੈਂ ਤਾਂ ਨਹੀਂ ਦੱਸਿਆ ਸੀ ਪਾਰਟੀ ਦਾ, ਜੇ ਪਾਰਟੀ ਤੇ ਨਾ ਜਾਣਾ ਹੁੰਦਾ ਫਿਰ ਤਾਂ ਭੁੱਖੇ ਰਹਿ ਜਾਂਦੇ, ਤਾਂ ਕਰਕੇ ਮੈਂ ਕਿਹਾ ਅੱਜ ਕਿਸੇ ਦੇ ਕਰਕੇ ਮੇਰਾ ਬੰਦਾ ਭੁੱਖਾ ਨਾ ਰਵੇ, ਮੈਂ ਤਾਂ ਆਪ ਸੰਦੇਹਾ ਉੱਠ ਕੇ ਸਾਰਾ ਕੰਮ ਕਰ ਲਿਆ।
ਅੱਛਾ। ਹੂੰ। ਅਮੀਤ, ਕਈ ਵਾਰੀ ਨਾ ਗਰਮੀ 'ਚ ਤੇਰੇ ਦਿਮਾਗ ਤੇ ਪਤਾ ਨਹੀਂ ਟੈਨਸ਼ਨ ਪੈ ਜਾਂਦੀ ਹੈ। ਅੱਜ ਤਾਂ ਐਤਵਾਰ ਆ, ਘਰੇ ਆ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਮੈਂ ਖੇਤ ਚੱਲਿਆ।
ਅੱਛਾ ਖੇਤ ਤੇ ਐਂ ਪੈਂਟ ਸ਼ਰਟ ਪਾ ਕੇ ਖੇਤ ਹੈ?
ਹਾਂ ਤੇ ਫਿਰ ਗੇੜਾ ਮਾਰਨਾ, ਜੇ ਕੋਈ ਉੱਥੇ ਕੰਮ ਹੋਇਆ ਬਾਈ ਦੀ ਲੋਹਰ ਪਾ ਲੂੰਗਾ, ਮੋਟਰ ਤੇ ਪਈਆਂ ਹੀ ਹੁੰਦੀਆਂ ਨੇ ਕੱਪੜੇ ਤਾਂ ਸਾਡੇ।
ਚੱਲ ਕੋਈ ਨਹੀਂ, ਮਾਰਿਆ ਫਿਰ ਗੇੜਾ। ਮੇਰੇ ਤਾਂ ਸੱਚੀ ਮੈਂ ਤਾਂ ਭੁੱਲ ਹੀ ਗਈ, ਐਵੇਂ ਖਪੀ ਗਈ ਮੈਂ ਤਾਂ ਤੜਕੇ ਦੀ ਲੱਗੀ
ਇਹਨੂੰ ਪਤਾ ਨਹੀਂ ਭਾਬੀ ਕੀ ਹੋ ਗਿਆ ਮੀਤ ਨੂੰ, ਰੋਟੀਆਂ ਪਕਾਈਆਂ ਪਈ ਐ, ਕਹਿੰਦੀ ਲੈ ਲੈ ਜਾ। ਕੰਮ 'ਚ ਨਾ ਇਹਦਾ ਵੀ ਧਿਆਨ ਨਹੀਂ ਰਹਿੰਦਾ ਹੈਗਾ ਵੀ ਅੱਜ ਤਾਂ ਐਤਵਾਰ ਆ। ਮੈਂ ਤਾਂ ਬਾਈ ਕੋਲ ਜਾਣਾ ਖੇਤ।
ਮੈਂ ਤਾਂ ਐਂ ਕਹਿੰਦੀ ਸੀ ਬੰਟੂ, ਨਾਲੇ ਮਾੜਾ ਜਿਹਾ ਨਾ ਵੇਖਿਆ ਝੋਨੇ ਨੂੰ, ਜੇ ਕਾਸੇ ਚੀਜ਼ ਦੀ ਘਾਟ ਹੈ ਨਾ ਤੇ ਆਪਦੇ ਬਾਈ ਨੂੰ ਉਹੋ ਜਿਹੀ ਰੇਹ ਸਪਰੇਅ ਲਿਆ ਕੇ ਦੇ।
ਕੰਮ। ਹੁਣ
ਆ ਰਾਤ ਮੈਨੂੰ ਕਹਿੰਦਾ ਸੀਗਾ, ਨਾਲੇ ਉਹਨੂੰ ਮੈਂ ਪੁੱਛ ਲੈਣਾ ਅੱਜ। ਮੈਂ ਫਿਰ ਐਂ ਕਰੂੰਗਾ, ਮੈਂ ਜਾ ਕੇ ਸਪਰੇਅ ਸਪਰੂ ਲਿਆਉਣਾ, ਪੈਸੇ ਕਢਾ ਲੂੰਗਾ, ਏਟੀਐਮ ਹੈਗਾ ਮੇਰੀ ਜੇਬ 'ਚ।
ਨਾ ਪੈਸੇ ਕਾਹਦੇ ਵਾਸਤੇ ਕਢਾਉਣੇ ਆ ਹੁਣ?
ਮੈਂ ਹੁਣ ਅੰਗਰੇਜ਼ੀ ਬੋਲ ਕੇ ਹਟਿਆ, ਰੇ ਸਪਰੇਅ ਸੌ ਕੁਛ ਚਾਹੀਦਾ ਖੇਤ।
ਉਹ ਤਾਂ ਚਲੋ ਠੀਕ ਆ, ਖੇਤ ਦਾ ਮੈਂ ਕਹਿੰਦੀ ਸੀ ਜਿਹੜਾ ਖੇਤ ਦਾ ਸਮਾਨ ਲਿਆਉਣਾ ਨਾ, ਉਹ ਜਿਹੜਾ ਕੁਛ ਆਪਾਂ ਨੂੰ ਖੇਤਾਂ ਚੋਂ ਬਚਦਾ ਪੈਸਾ ਧੇਲੀ ਉਹਦਾ ਹੀ ਲਿਆਇਆ ਕਰੋ, ਤਨਖਾਹ ਵਾਲੇ ਅੱਡ ਵਰਤ ਗਏ ਆਪਾਂ।
ਹੂੰ। ਉਹ ਤਾਂ ਛੇ ਮਹੀਨਿਆਂ ਬਾਅਦ ਫਸਲ ਚੱਕਾਂਗੇ, ਉਦੋਂ ਤਾਂ ਜਿਹੜਾ ਕੋਈ ਹੁੰਦਾ ਕੰਮ ਧਾਰ ਸੁਧਾਰ ਨਿਬੇੜਦੇ ਹੁੰਦੇ ਆ, ਜਿਹੜਾ ਕੋਈ ਹੁਣ ਕਰਜ਼ਾ ਉਹ ਵੀ ਤਾਂ ਲਾਉਣਾ ਹੀ ਹੈ।
ਚਲੋ ਉਹ ਤਾਂ ਲਾਉਣਾ, ਮੈਂ ਨਹੀਂ ਕਹਿੰਦੀ ਹੈਗੀ ਵੀ ਆਪਾਂ ਵਰਤਨੇ ਨਹੀਂ ਪੈਸੇ, ਪੈਸੇ ਤਾਂ ਵਰਤਨੇ ਆ, ਮੈਂ ਤਾਂ ਆਪਣੇ ਹਿਸਾਬ ਨਾਲ ਚੱਲਣ ਨੂੰ ਕਹਿੰਦੀ ਆ।
ਹਿਸਾਬ ਨਾਲ ਚੱਲਣ ਨੂੰ ਨਾਲੇ ਇਹੀ ਕੀ ਫੂਕਣੇ ਨੇ, ਇਹੀ ਕੰਮ ਤੇ ਆਉਣਗੇ, ਕਬੀਲਦਾਰੀਆਂ ਹੀ ਚੱਲਦੀਆਂ ਨੇ। ਹੁਣ ਉਹ ਫਸਲ ਛੇ ਮਹੀਨੇ ਬਾਅਦ ਆਊਗੀ, ਮੇਰੀ ਕਮਾਈ ਨਾਲ ਡੰਗਾ ਲੈ ਜਾਂਦਾ, ਘਰ ਦਾ ਖਰਚਾ ਚੱਲ ਪੈਂਦਾ।
ਹਾਂ ਇਹ ਤਾਂ ਜਮਾ ਤੁਸੀਂ ਗੱਲ ਕਹੀ ਹੈ ਜੀ, ਤੁਹਾਡੀ ਕਮਾਈ ਨਾਲ ਹਨਾ ਘਰ ਦਾ ਲਈ ਜਾਂਦਾ ਡੰਗਾ।
ਜਾਨਾ ਮੈਂ ਖੇਤ ਰੇ ਸਪਰੇ ਦਾ ਕਰਦਾ ਹੱਲ। ਨਾਲੇ ਆ ਮੈਂ ਭਾਬੀ ਆ ਰੋਟੀ ਨਹੀਂ ਖਾਂਦਾ ਹੈਗਾ ਅੱਜ, ਉਹ ਕੜੀ ਚੌਲ ਬਣਾ ਲਿਓ।
ਚੱਲ ਕੋਈ ਨਹੀਂ, ਕੜੀ ਚਾਵਲ ਬਣਾ ਲੂੰ।
ਇਹਨੂੰ ਪਤਾ ਤਾਂ ਹੈਗਾ।
ਇਹ ਭੁੱਲ ਜਾਂਦੀ ਹੈ, ਤੂੰ ਆਪਦੇ ਧਿਆਨ ਨਾਲ ਬਣਾ ਲਈ।
ਉਹ ਬਣਾ ਲੂੰਗੀ ਮੈਂ, ਮੈਂ ਕਿਹੜਾ ਕੰਮ ਨਹੀਂ ਕਰਦੀ। ਲੈ ਸੁਣਿਆ ਕੀ ਕਹਿੰਦਾ ਸੀ ਬੰਟੂ, ਸਾਡੇ ਪੈਸੇ ਧੇਲੀ ਨਾਲ ਘਰ ਚੱਲਦਾ।
ਅੱਛਾ ਮੇਰੀ ਗੱਲ ਸੁਣ, ਦਿਮਾਗ ਤਾਂ ਤੇਰਾ ਇੰਨਾ ਚੱਕਿਆ ਪਿਆ, ਤੈਨੂੰ ਐਤਵਾਰ ਯਾਦ ਨਹੀਂ ਰਿਹਾ।
ਹਾਂ
ਤੂੰ ਆਹ ਦੱਸ ਹੁਣ ਟੀਫਨ 'ਚ ਜਿਹੜੀਆਂ ਇੰਨੀਆਂ ਰੋਟੀਆਂ ਲਾ ਕੇ ਹੁਣ ਕੀ ਤੇਰਾ ਬੰਦਾ ਨਾਲ ਲੈ ਗਿਆ ਟੀਫਨ?
ਚਲੋ ਕੋਈ ਨਹੀਂ, ਫੇਰ ਕਿੱਡੀ ਗੱਲ ਆ, ਮੈਂ ਖੇਚਲਾ ਤਾਂ ਕੀਤੀ, ਉੱਠ ਕੇ ਬਣਾਈਆਂ ਤਾਂ ਹੈ, ਐਂ ਤਾਂ ਨਹੀਂ ਮੈਨੂੰ ਕੋਈ ਕਹਿ ਸਕਦਾ ਵੀ ਹਾਂ ਇਹਨੇ ਕੰਮ ਨਹੀਂ ਕੀਤਾ। ਫੇਰ ਕੀ ਆ, ਦੁਪਹਿਰੇ ਨਾ ਖਾਊਗਾ, ਆਥਣੇ ਜੇ ਖਾ ਲੂਗਾ ਚਾਹ ਨਾਲ ਚਾਰ ਕੁ ਵਜੇ।
ਹੱਥ ਨੇ ਨਹੀਂ ਖਾਂਦਾ, ਨਾਲੇ ਤੈਨੂੰ ਪਤਾ ਜਿੱਦਣ ਛੁੱਟੀ ਹੋਵੇ ਨਾ ਕੜੀ ਚਾਵਲ ਖਾਂਦਾ ਹੁੰਦਾ। ਹੁਣ ਕਹਿ ਕੇ ਨਹੀਂ ਗਿਆ ਉਹ ਵੀ ਭਾਬੀ ਮੈਂ ਕੜੀ ਚਾਵਲ ਖਾਊਂਗਾ।
ਮੈਨੂੰ ਪਤਾ, ਮੈਨੂੰ ਸੁਣ ਗਿਆ, ਕੋਈ ਨਹੀਂ ਮੈਂ ਬਣਾ ਲੂੰਗੀ ਕੜੀ ਚਾਵਲ ਆਪਦੇ ਬੰਦੇ ਵਾਸਤੇ, ਐਡੀ ਕੀ ਗੱਲ ਆ, ਬਣਾ ਦੂੰਗੀ ਮੈਂ।
ਕੋਈ ਨਾ ਬਣਾ ਤਾਂ ਮੈਂ ਹੀ ਲਊਂਗੀ, ਪਰ ਆਹ ਜਿਹੜੀਆਂ ਨਾ ਤੂੰ ਬੈਬਤਾਂ ਜੀਆਂ ਕਰਨ ਲੱਗ ਗਈ, ਤਨਖਾਹ ਕੀ ਮੈਨੂੰ ਗਣਾਉਣੀ ਐ? ਤਨਖਾਹ ਹੁਣ ਜੇ ਉਹ ਲਾਊਗਾ ਫਿਰ ਛੇ ਮਹੀਨਿਆਂ ਤੋਂ ਉਹੀ ਫਸਲ ਦਾ ਹਿਸਾਬ ਕਰਕੇ ਆਪਦੇ ਵਾਧਾ ਘਾਟਾ ਕਰ ਲੈਂਦਾ ਹੁੰਦਾ। ਐ ਕੋਈ ਐ ਨਹੀਂ ਬੰਟੂ ਨਿਆਣਾ ਨਹੀਂ।
ਨਿਆਣਾ ਹੀ ਆ ਉਹ ਤਾਂ, ਠੀਕ ਆ ਨਾ, ਖਾਈ ਜਾਂਦੇ ਨਾਲੇ ਤਾਂ ਉਹਨੂੰ ਚਾਰੇ ਪਾਸੇ, ਨਾਲੇ ਹਜੇ ਉਹ ਕਰਦੇ ਆ। ਇਹ ਤਾਂ ਮੈਂ ਹੀ ਆ ਜਿਹੜੀ ਬੋਲ ਕੇ ਕਹਿ ਦਿੰਨੀ ਆ, ਮੇਰੇ ਢਿੱਡ 'ਚ ਪਾਪ ਨਹੀਂ ਹੈਗਾ ਲੋਕਾਂ ਵਾਂਗੂ, ਮੈਨੂੰ ਮੈਨੂੰ ਜੇ ਕਰਦੀਆਂ ਰਹਿੰਦੀਆਂ ਨੇ ਅਗਲੀਆਂ ਆਪ ਤਾਂ।
ਨਹੀਂ ਜੇ ਤੇਰੇ ਢਿੱਡ 'ਚ ਪਾਪ ਨਹੀਂ ਤਾਂ ਹੁਣ ਬੰਟੂ ਨੂੰ ਕਿਉਂ ਰੋਕਦੀ ਸੀ ਵੀ ਤੂੰ ਉਹ ਪੈਸੇ ਫਸਲ ਵਾਲੇ ਲਈ, ਆਹ ਕਿਉਂ ਕੱਢਦਾ ਆਪਦੀ ਤਨਖਾਹ ਵਾਲੇ?
ਰੋਕਦੀ ਨਹੀਂ ਸੀ, ਤੂੰ ਮੈਨੂੰ ਨਾ ਕੋਲੇ ਖੜ ਕੇ ਸੁਣਿਆ, ਅੱਖੀ ਦੇਖਿਆ ਕੰਨੀ ਸੁਣਿਆ। ਮੈਨੂੰ ਇਹ ਕਹਿੰਦੀ ਸੀ ਵੀ ਜਿਹੜੇ ਆਪਣੇ ਨੌਕਰੀ ਵਾਲੇ ਪੈਸੇ ਉਹ ਅੱਡ ਰਹਿ ਜਾਣ, ਖੇਤੀ ਵਾਲੇ ਅੱਡ, ਪਤਾ ਤਾਂ ਲੱਗੇ ਖੇਤੀ 'ਚੋਂ ਬਚਦਾ ਕੀ ਆ, ਐਵੇਂ ਤਾਂ ਨਹੀਂ ਮਿੱਟੀ ਨਾਲ ਮਿੱਟੀ ਹੋਈ ਜਾਂਦੇ, ਤਾਂ ਕਹਿੰਦੀ ਸੀ ਮੈਂ ਤਾਂ।
ਨਹੀਂ ਬਥੇਰਾ ਕੁਛ ਬਚਦਾ ਜਿਹਨੇ ਬਚਾਉਣਾ ਹੋਵੇ। ਬਾਕੀ ਨਾਲੇ ਰਹੀ ਗੱਲ, ਜੇ ਹੁਣ ਆਪਾਂ ਖੇਤੀ ਕਰਾਂਗੇ ਫੇਰ ਹੀ ਰੱਜ ਕੇ ਖਾਂਦੇ ਆ। ਆਹ ਹੁਣ ਤਾਏ ਦੀ ਨੂੰਹ ਬਾਹਰ ਜਾ ਕੇ ਬੈਠ ਤਾਂ ਗਈ ਮਾਨਸਾ, ਸੀਂਢਵਾਲ ਨਿਕਲਿਆ ਪਿਆ।
ਚੱਲ ਕੋਈ ਗੱਲ ਨਹੀਂ, ਜਿਹਦੇ ਨਿਕਲੇ ਹੋਣੇ ਨਿਕਲੇ ਹੋਣੇ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆਹ ਰੋਜ਼ ਦੀ ਕਿਚ ਕਿਚ ਨਾਲੋਂ ਆਪਾਂ ਅੱਡ ਨਾ ਹੋ ਜਾਵੇ।
ਲੈ ਮੇਰੀ ਗੱਲ ਸੁਣ, ਅੱਡ ਆਪਾਂ ਹੋਣਾ, ਬੰਦਿਆਂ ਨੇ ਹੋਣਾ ਅੱਡ, ਆਪਾਂ ਹੋਣ ਨੂੰ ਆਪਣੇ ਕੋਲੇ ਕੀ ਆ?
ਕਿਉਂ ਆਪਣੇ ਕੋਲ ਕੀ ਨਹੀਂ ਹੈਗਾ? ਮੇਰੇ ਕੋਲੇ ਆਪਦਾ ਸਾਰਾ ਕੁਛ, ਤੇਰੇ ਕੋਲੇ ਆਪਦਾ, ਤੇ ਜਿਹੜੀ ਜ਼ਮੀਨ ਆ ਹਿੱਸੇ ਬਹਿੰਦੀ ਅੱਧੀ ਸਾਡੀ ਤੇ ਅੱਧੀ ਤੁਹਾਡੀ, ਉਹ ਵੰਡ ਲਾਂਗੇ। ਫਿਰ ਕੀ
ਨਾ ਬੇਬੇ ਬਾਪੂ ਜਿਉਂਦੇ ਹੁੰਦੇ ਆਪਾਂ ਜ਼ਮੀਨ ਵੰਡਦੀਆਂ ਸੋਹਣੀਆਂ ਲੱਗਦੀਆਂ। ਉਹ ਆਪਾਂ ਨੂੰ ਐਸ ਖਾਤਰ ਘਰੇ ਛੱਡ ਕੇ ਗਏ ਆ ਵੀ ਮੇਰੀਆਂ ਨੂੰਹਾਂ ਸਾਡੇ ਆਉਂਦਿਆਂ ਨੂੰ ਭੁਚਾਲ ਪਾ ਦੇਣ।
ਭਚਾਲ ਜਦੋਂ ਤੂੰ ਹਟਦੀ ਨਹੀਂ ਹੈਗੀ ਚੌਵੀ ਘੰਟੇ ਜਦ ਖਦੀਆਂ ਕਰਦੀ ਰਹਿੰਦੀ ਆ, ਭਈ ਮੈਂ ਤਾਂ ਅੱਡ ਹੋਣਾ ਸੀ, ਸਿੱਧੀ ਜੀ ਗੱਲ ਆ, ਅਸੀਂ ਤਾਂ ਮਾਨਸਾ ਰਹਿਣ ਲੱਗਾਂਗੇ।
ਆ ਕੋਈ ਨਾ, ਮਾਨਸਾ ਰਹਿਣਾ ਸੌਖਾ ਨਹੀਂ, ਸਾਰੀ ਤਨਖਾਹ ਉੱਡ ਜਿਆ ਕਰੂਗੀ, ਫਿਰ ਜਿਹੜੇ ਖਾਤੇ 'ਚ ਜਮਾ ਕੀ ਕਰਿਆ ਕਰੇਂਗੀ ਉਦੋਂ ਝਾਕਿਆ ਕਰੇਂਗੀ।
ਜਿਹੜਾ ਠੇਕਾ ਹਿੱਸਾ ਆਇਆ ਕਰੂਗਾ ਸਾਡਾ ਜ਼ਮੀਨ ਦਾ ਉਹ ਠੀਕ ਆ, ਉਹ ਜਮ੍ਹਾਂ ਕਰਿਆ ਕਰਾਂਗੇ ਅਸੀਂ, ਤੇ ਜਿਹੜੀ ਜ਼ਮੀਨ ਆਹ ਜਿਹੜਾ ਹੁਣ ਨੌਕਰੀ ਤੇ ਸਾਡੀ ਤਨਖਾਹ ਆਉਂਦੀ ਆ, ਉਹ ਤਾਂ ਊਂ ਵੀ ਖਰਚੀ ਜਾਂਦੀ ਆ, ਕਿੱਥੇ ਆਪ ਖਾ ਕੇ ਕੁਛ ਤਾਂ ਬਚੇ ਹੀ ਕਰੂ ਵਿੱਚ।
ਉਹ ਐਵੇਂ ਲੱਗਦਾ ਵਹਿਮ ਹੁੰਦਾ। ਉਹ ਤਾਏ ਕੀ ਜ਼ਮੀਨ ਨਾ ਉਹ ਠੇਕੇ ਤੇ ਦਿੰਦੇ ਹੁੰਦੇ ਸੀ ਤੇ ਉਹਨਾਂ ਨੇ ਨਾ ਬਾਣ ਜਮਾ ਖਰਾਬ ਕਰਤਾ। ਹੁਣ ਜੇ ਤੇਰੇ ਵੀਰਾ ਵਿੱਚ ਰਹਿੰਦਾ ਨਾ ਸਾਰਾ ਦਿਨ ਤਾਂ ਬਾਣ ਬਣਦਾ, ਫੇਰ ਹੀ ਵੱਧ ਠੇਕੇ ਤੇ ਲੱਗਦਾ।
ਚੱਲ ਫਿਰ ਤੈਨੂੰ ਫਿਕਰ ਕਰਨ ਦੀ ਕੀ ਲੋੜ ਆ, ਤੂੰ ਸਰੀਕਣੀ ਆ ਮੇਰੀ, ਸਾਡੀ ਜ਼ਮੀਨ ਚਾਹੇ ਖੱਖਰ ਪੱਖਰ ਹੋਵੇ ਚਾਹੇ ਵਧੀਆ ਹੋਵੇ, ਤੈਨੂੰ ਕੀ ਮਚੇਵਾ ਸੰਨ ਵਿਚਾਲੇ, ਮੈਨੂੰ ਉਹ ਦੱਸ ਦੇ।
ਨਾਲੇ ਮੇਰੀ ਗੱਲ ਸੁਣ, ਹਜੇ ਜ਼ਮੀਨਾਂ ਬਣਾਉਣ ਵਾਲੇ ਆਪਾਂ ਹੋਏ ਨਹੀਂ, ਵੰਡਣ ਵਾਲਾ ਹਜੇ ਬੈਠਾ ਹੈ। ਜੇ ਉਹਦਾ ਜੀ ਕੀਤਾ ਤਾਂ ਆਪਾਂ ਨੂੰ ਓਰਾ ਦੇਊਗਾ, ਨਹੀਂ ਜੀ ਕੀਤਾ ਨਾ ਦੇਊਗਾ। ਮੈਂ ਤਾਂ ਤੇਰੇ ਨਾਲ ਬਾਹਲਾ ਮੇਰਾ ਬੋਲਣ ਦਾ ਮਨ ਨਹੀਂ ਕਰਦਾ ਸੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਅੱਜ ਕੜੀ ਚੌਲ ਬਣਾਉਣੇ ਆ, ਰੋਟੀ ਖਾਣੀ ਹੋਈ ਤੂੰ ਖਾ ਲਈ।
ਕੋਈ ਨਹੀਂ, ਮੈਂ ਤਾਂ ਰੋਟੀ ਖਾਊਂਗੀ, ਕੜੀ ਚਾਵਲ ਮੈਂ ਤਾਂ ਖਾਂਦੀ ਨਹੀਂ, ਮੇਰੇ ਤਾਂ ਨਾ ਜੜ ਨੂੰ ਪਤਾ ਨਹੀਂ ਕੀ ਹੋਇਆ ਪਿਆ, ਉਹੀ ਦੁਖੀ ਜਾਂਦੀ ਹੈ ਬਿਨਾਂ ਗੱਲ ਤੋਂ, ਤਾਂ ਕਰਕੇ ਮੈਂ ਤਾਂ ਰੋਟੀ ਖਾਊਂਗੀ। ਲੈ ਕਿੱਡੀ ਚਲਾਕ ਆ, ਨਾਲੇ ਤਾਂ ਮੇਰੇ ਨਾਲ ਲੜਦੀ ਰਹਿੰਦੀ ਜਦ ਕਦੀਆਂ ਕਰਦੀ ਆ, ਨਾਲੇ ਆ ਕੇ ਮੈਂ ਤਾਂ ਤੇਰੇ ਨਾਲ ਲੜ ਕੇ ਰਾਜੀ ਨਹੀਂ ਹੈਗੀ। ਲੈ ਹੁਣ ਬਣਾਉਣ ਵੀ ਲੱਗੀ, ਲੈ ਚਾਹ ਧਰ ਲਈ ਹੈ ਕਿ ਕੜੀ ਚਾਵਲ ਬਣਾਉਣੀ ਹੈ, ਮਾਰੀ ਜਾਵੇ ਮੱਥਾ। ਲੈ ਆਕੇ ਉਹ ਬੈਠੇ ਅੱਡ ਕਰਾਉਣ ਵਾਲੇ, ਜਦੋਂ ਉਹਨਾਂ ਨੇ ਚਾਹਿਆ ਅੱਡ ਕਰਾ ਦੇਣਗੇ। ਨਾਲੇ ਜੇ ਮੈਂ ਆਪਦੀ ਮਰਜ਼ੀ ਤੇ ਆ ਗਈ ਨਾ, ਅੱਡ ਤਾਂ ਸਕਿੰਟਾਂ 'ਚ ਹੋ ਜਾਊਂਗੀ। ਵੱਡੀ ਆਈ ਇਹ, ਆਕੇ ਮੈਂ ਤੇਰੇ ਨਾਲ ਬੋਲਦੀ ਨਹੀਂ ਹੈਗੀ, ਚੌਵੀ ਘੰਟੇ ਵਹਿਬਤਾਂ ਕਰਦੀ ਆ, ਹਜੇ ਬੋਲਦੀ ਨਹੀਂ ਹੈਗੀ। ਲੈ ਆਹ ਕਣਕ ਜੀ ਇੱਥੇ ਰੱਖੀ ਪਈ ਹੈ ਕੱਲ ਦੀ, ਮੈਨੂੰ ਐ ਨਹੀਂ ਸਮਝ ਆਉਂਦੀ ਇੰਨੀ ਕੁ ਕਣਕ ਰੱਖੀ ਕਾਹਦੇ ਵਾਸਤੇ ਹੈ? ਵੀ ਆ ਕਬੂਤਰਾਂ ਚਿੜੀਆਂ ਨੂੰ ਚੋਗਾ ਪਾ ਦੇ, ਇੰਨੀ ਕੰਜੂਸਣੀ ਹੈ ਨਾ, ਪਤਾ ਨਹੀਂ ਆ ਕਣਕ ਦਾ ਕੀ ਕਰੂਗੀ।